ਇਸ ਮਹਾਰਾਣੀ ਵਾਲੇ ਮੈਂਟਰ ਤੇ ਵੀ ਸਾਡੇ ਸੰਯੁਕਤ ਮੋਰਚੇ ਕਿੰਨੀ ਔਕਾਲ ਹੈ ਵੀ ਜਦ ਵੀ ਸਾਡੇ ਬਲਾਕ ਦੇ ਵਿੱਚ ਆਵੇ ਸਾਡੇ ਪਿੰਡਾਂ ਦੇ ਵਿੱਚ ਆਵੇ ਸੀ ਵਿਰੋਧ ਕਰਨਾ ਹੈ ਵਿਰੋਧ ਕਰਾਂਗੇ ਸਾਡੇ ਜਵਾਲਾ ਦਾ ਸਵਾਲਾਂ ਦਾ ਜਵਾਬ ਦੇਵੇ ਜਦ ਮਰਜੀ ਜਾ ਸਕਦੀ ਹੈ ਪਰ ਜਦ ਸਾਨੂੰ ਨਾ ਪੁਲਸ ਲੈ ਰਗਣ ਦਿੰਦੀ ਹੈ ਨਾ ਸਾਡੇ ਜਵਾਬਾਂ ਦਾ ਜਦ ਸਵਾਲਾਂ ਦਾ ਜਵਾਬ ਦਿੰਦੀ ਹੈ ਪੁਲਸ ਦਾ ਹੱਕ ਕੀ ਹੈ ਵੀ ਸਾਨੂੰ ਜਵਾਬ ਨਾ ਪੁੱਛੇ ਜਾਣ ਸਾਨੂੰ ਸਮਾਂ ਕਹਿ ਸਕਦੀ ਹੈ ਪੁਲਸ ਵੀ ਆਹ ਭਾਈ ਤੁਸੀਂ ਪੰਜ ਬੰਦੇ ਜਾਓ ਇਹਨਾਂ ਤੋਂ ਜਵਾਬ ਸਵਾਲ ਪੁੱਛੋ ਵਾਲੇ ਨਾ ਜਾਓ 100 ਨਾ ਜਾਓ 50 ਨਾ ਜਾਓ ਤੁਸੀਂ ਪੰਜ ਬੰਦੇ ਜਾ ਸਕਦੇ ਹੋ ਪਰ ਪੁਲਿਸ ਕੀ ਕਰਦੀ ਹੈ ਸਾਨੂੰ ਅੱਧਾ-ਅੱਧਾ ਕਿਲੋਮੀਟਰ ਪਿੱਛੇ ਰੋਕ ਲਾਂਦੀ ਹੈ ਕਿੱਥੇ ਨਿਆਣ ਵਾਲਾ ਮੋੜ ਕਿੱਥੇ ਆਪਣਾ ਰੈਂਜ ਕਲੱਬ ਕਿਲੋਮੀਟਰ ਦਾ ਫੱਕ ਪਿਆ ਸਾਨੂੰ ਇੱਥੇ ਆਜਾ ਅੱਜ ਇੱਥੇ ਤੁਸੀਂ ਦੇਖ ਲਓ ਸਰਕਾਰੀ ਹਸਪਤਾਲ ਦੇ ਪਰਲੇ ਪਾਸੇ ਇੱਥੇ ਦੁਕਾਨ ਦਾ ਘੱਟੋ-ਘੱਟ 400 ਗੱਜ ਦਾ ਫਾਸਲਾ ਹੈ ਦੋ ਕਿਲਿਆਂ ਤੋਂ ਉੱਤੇ ਉੱਥੇ ਜਾ ਕੇ ਸਾਨੂੰ ਵੱਡੀ ਤਾਰ ਤੇ ਇਹਨਾਂ ਦੇ ਰੱਸੀ ਲਾ ਲਈ ਜਦ ਅਸੀਂ ਆਏ ਵੀ ਰੱਸੀ ਕਿਉਂ ਲਾਈ ਅਸੀਂ ਤਾਂ ਢੜਕੇ ਨੇ ਭੁੱਖੇ ਤੇ ਅਸੀਂ ਘਰੇ ਜਾਣਾ ਹਾਂ ਤੇ ਤੁਸੀਂ ਨਹੀਂ ਜਾ ਸਕਦੇ ਤੁਸੀਂ ਅੱਛੀ ਰੁਕੋ ਪਰ ਤੁਸੀਂ ਘਰੇ ਨਹੀਂ ਜਾ ਸਕਦੇ ਅਸੀਂ ਆਖਿਆ ਅਸੀਂ ਜਾਵਾਂਗੇ ਤੱਕੇ ਨਾਲ ਜਾਵਾਂਗੇ ਅਸੀਂ ਜਦਾ ਰੋਡ ਹੈ ਜੇ ਤੱਕ ਸੇ ਕਿਸਾਨਾਂ ਨੇ ਰੋਡ ਰੁਕਿਆ ਸੀ ਨਹੀਂ ਜਾਂਦੇ ਤੁਸੀਂ ਰੋਕ ਕੇ ਤਾਂ ਨਹੀਂ ਜਾਂਦੇ ਤਾਂ ਤੁਸੀਂ ਜਾਣ ਕੇ ਪ੍ਰੋਜੈਕਟ ਕਰ ਰਹੇ ਹੋ ਜਾਣ ਕੇ ਰੋਡ ਰੋਕ ਰਹੇ ਹੋ ਸਾਡੇ 2 ਬੰਦੇ ਚੱਕੇ ਨੇ ਦਿੱਦਣਾ ਪਿੰਡ ਦੇ ਪਰ ਜਿੰਨਾ ਚਿਰ ਉਹ ਬੰਦੇ ਛੱਡਦੇ ਨਹੀਂ ਉਹਨਾਂ ਚਿਰ ਹੋ ਸਕਦਾ ਹੈ ਰੋਡ ਜਾਮ ਕਰਿਆ ਇਕ ਥਾਣਾ ਬੰਦ ਵੀ ਕੀਤੀ ਅਸੀਂ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ